ਅੰਮ੍ਰਿਤਸਰ ਦੇ ਥਾਣਾ ਘਰਿੰਡਾ ਦੇ ਅਧੀਨ ਆਉਂਦੇ ਸਰਹੱਦੀ ਇਲਾਕੇ ਮਾਹਵਾ ਵਿੱਚ ਪੰਜਾਬ ਪੁਲਿਸ ਤੇ BSF ਵੱਲੋਂ ਸਾਂਝੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚਲਦੇ ਕੱਲ੍ਹ ਦੇਰ ਰਾਤ ਇੱਕ ਸਾਂਝੇ ਆਪਰੇਸ਼ਨ ਦੌਰਾਨ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਪਿੰਡ ਮਾਹਵਾ ਵਿਖੇ BSF ਦੇ ਆਲਾ ਅਧਿਕਾਰੀਆਂ ਨੂੰ ਇੱਕ ਪੈਕਟ ਹੈਰੋਇਨ ਤੇ ਇੱਕ ਡਰੋਨ ਬਰਾਮਦ ਹੋਇਆ। BSF ਵੱਲੋਂ ਇਹ ਹੈਰੋਇਨ ਦਾ ਪੈਕਟ ਅਤੇ ਡਰੋਨ ਥਾਣਾ ਘਰਿੰਡਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਦੋਂ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ ਇਸ ਹੈਰੋਇਨ ਦੇ ਪੈਕਟ ਨੂੰ ਤੋਲਿਆ ਗਿਆ ਤੇ ਇਸ ਦਾ ਵਜ਼ਨ 490 ਗ੍ਰਾਮ ਨਿਕਲਿਆ। ਇਸ ਮੌਕੇ ਪੁਲਿਸ ਅਧਿਕਾਰੀ ਕੁਲਵੰਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਹਾਂਜੀ, ਕੱਲ੍ਹ ਮਿਤੀ 29/11/2024 ਨੂੰ ਮਨ SI ਹਾਜ਼ਰ ਥਾਣਾ ਸੀ ਕਿ ASI Surinder Singh, ਮੈਂ 144 ਬਟਾਲੀਅਨ BSF headquarter BOP Mahawa ਸਮੇਤ ਪਾਰਟੀ ਹਾਜ਼ਰ ਥਾਣੇ ਆਇਆ, ਜਿਹਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਲਿਖਤੀ ਪੱਤਰ 'ਤੇ ਇੱਕ ਡਰੋਨ ਅਤੇ ਇੱਕ ਪੈਕਟ ਹੈਰੋਇਨ ਮੇਰੇ ਪੇਸ਼ ਕੀਤਾ, ਜੋ ਵਜ਼ਨ ਕਰਨ 'ਤੇ ਜਿਹੜਾ ਇਹਦੀ ਸਮੇਤ ਪੈਕਟ 560 ਗ੍ਰਾਮ ਹੋਈ ਅਤੇ ਜੋ ਇਹਦਾ ਵੱਖ ਮਟੀਰੀਅਲ ਵੱਖ ਕਰਕੇ, ਪੈਕਿੰਗ ਮਟੀਰੀਅਲ ਵੱਖ ਕਰਨ ਤੋਂ ਬਾਕੀ ਤੋਲ ਕਰਨ 'ਤੇ 490 ਗ੍ਰਾਮ ਹੀਰੋਇਨ ਜਿਹੜੀ ਆ ਹੋਈ ਅਤੇ ਇਹ ਹੈਰੋਇਨ ਜਿਹੜੀ ਆ BOP Mahawa ਤੋਂ BSF ਨੂੰ ਬਰਾਮਦ ਹੋਈ ਸੀ। ਅਤੇ ਇਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਮੁਕੱਦਮਾ ਨੰਬਰ 305 ਦਰਜ ਰਜਿਸਟਰ ਕੀਤਾ ਗਿਆ, ਜਿਸ 'ਤੇ ਅੱਜ ਜਿਹੜਾ ਆ ਇਹ ਮਾਲ ਮੁਕੱਦਮਾ ਲੈ ਕੇ ਅਤੇ ਅਦਾਲਤ ਵਿੱਚ ਜਾ ਕੇ ਪੇਸ਼ ਕਰ ਰਹੇ ਹਾਂ। ਇਨਵੈਂਟਰੀ ਕਰਾਈ ਜਾਵੇਗੀ ਅਤੇ ਇਹਦੇ ਬਰੀਕੀ ਨਾਲ ਘੋਖ ਕੀਤੀ ਜਾਵੇਗੀ ਵੀ ਇਹਦਾ ਜਿਹੜਾ ਡਰੋਨ ਕਿਹਨੇ ਸਟਾਇਆ, ਕਿਹੜਾ ਕਿਹੜਾ ਸਮਗਲਰ ਸੀ। ਹਾਂਜੀ, ਇਹਦਾ ਅਗਲੀ ਨੈਕਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ।